ਬਸੰਤ ਰੁੱਤ ਦੇ ਆਉਣ ਨਾਲ ਕੁਦਰਤ ਵਿੱਚ ਵੀ ਨਿਖਾਰ ਆ ਜਾਂਦਾ ਹੈ। ਬਸੰਤ ਰੁੱਤ 'ਚ ਤਾਂ ਇੰਜ ਲੱਗਦਾ ਹੈ ਕਿ ਕੁਦਰਤ ਹਰ ਪਾਸੇ ਆਪਣਾ ਰੰਗ ਵਿਖਾ ਰਹੀ ਹੋਵੇ। ਬਸੰਤ ਰੁੱਤ ਦੇ ਸ਼ੁਰੂ ਹੋਣ ਦਾ ਮਤਲਬ ਹੈ ਕਿ ਗਰਮੀਆਂ ਦੇ ਪਹਿਲੇ ਪੜਾਅ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਮੌਸਮ ਮੌਸਮੀ ਫੁੱਲਾਂ ਦੀ ਪਨੀਰੀ ਤਿਆਰ ਕਰਨ ਦਾ ਢੁਕਵਾਂ ਸਮਾਂ ਹੁੰਦਾ ਹੈ। ਕਿਸਾਨ ਆਪਣੇ ਖੇਤਾਂ 'ਚ ਮੌਸਮੀ ਫੁੱਲਾਂ ਦੀ ਖੇਤੀ ਕਰਕੇ ਮੁਨਾਫਾ ਕਮਾ ਸਕਦੇ ਨੇ। ਫੁੱਲਾਂ ਦੀ ਖੇਤੀ ਕਰਕੇ ਕਿਸਾਨ ਕੁਦਰਤ ਨੂੰ ਹਰਿਆ ਭਰਿਆ ਰੱਖਣ 'ਚ ਕਾਫੀ ਮਦਦ ਕਰ ਸਕਦੇ ਨੇ। ਸ਼ਹਿਰੀਕਰਨ ਵਧਣ ਨਾਲ ਫੁੱਲਾਂ ਦੀ ਮੰਗ ਵੀ ਲਗਾਤਾਰ ਵਧ ਰਹੀ ਹੈ। ਕਿਸਾਨ ਹੀ ਨਹੀਂ ਬਲਕਿ ਘਰ ਵਿੱਚ ਵੀ ਮੌਸਮੀ ਫੁੱਲਾਂ ਨੂੰ ਲਗਾਇਆ ਜਾ ਸਕਦਾ ਹੈ। ਘਰ ਦੀ ਬਗੀਚੀ 'ਚ ਮੌਸਮੀ ਫੁੱਲਾਂ ਨੂੰ ਲਗਾ ਕੇ ਘਰ ਨੂੰ ਹਰਿਆ ਭਰਿਆ ਤੇ ਤਾਜ਼ਗੀ ਭਰਪੂਰ ਰੱਖਿਆ ਜਾ ਸਕਦਾ ਹੈ। ਮੌਸਮੀ ਫੁੱਲਾਂ ਦੀ ਖੇਤੀ ਕਰਨ ਲਈ ਕਿਸਾਨਾਂ ਨੂੰ ਖਾਸ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ। ਮੌਸਮੀ ਫੁੱਲਾਂ ਦੇ ਬੀਜ ਤੋਂ ਪਨੀਰੀ ਤਿਆਰ ਕਰਕੇ ਗਮਲੇ ਜਾਂ ਕਿਆਰੀਆਂ 'ਚ ਲਗਾਈ ਜਾਂਦੀ ਹੈ। ਫੁੱਲਾਂ ਦੇ ਬੀਜ ਨੂੰ ਨਰਸਰੀ ਦੀਆਂ ਕਿਆਰੀਆਂ ਉੱਪਰ ਕੇਰ ਕੇ ਪਨੀਰੀ ਤਿਆਰ ਕੀਤੀ ਜਾਂਦੀ ਹੈ। ਨਰਸਰੀ ਬੈੱਡ ਰੇਤੀਲੀ ਮਿੱਟੀ ਤੇ ਰੂੜੀ ਖਾਦ ਨੂੰ ਮਿਲਾ ਕੇ ਜ਼ਮੀਨ ਤੋਂ ਪੰਦਰਾਂ ਤੋਂ ਵੀਹ ਸੈਂਟੀਮੀਟਰ ਉੱਚਾ ਰੱਖ ਕੇ ਬਣਾਇਆ ਜਾਂਦਾ ਹੈ। ਫੁੱਲਾਂ ਦੀ ਖੇਤੀ ਕਰਨਾ ਵੀ ਤਕਨੀਕੀ ਖੇਤੀ ਹੈ ਤੇ ਜਾਣਕਾਰੀ ਤੋਂ ਬਿਨਾਂ ਫੁੱਲਾਂ ਦੀ ਖੇਤੀ ਕਰਨਾ ਕਾਫੀ ਔਖਾ ਹੈ। ਫੁੱਲਾਂ ਦੀ ਖੇਤੀ ਕਰਨ ਵਾਲੇ ਕਿਸਾਨਾਂ ਲਈ ਖੁਸ਼ੀ ਦੀ ਗੱਲ ਹੈ ਕਿ ਸੂਬੇ ਦਾ ਬਾਗਬਾਨੀ ਵਿਭਾਗ ਸਬਸਿਡੀ ਦੇ ਰਿਹਾ ਹੈ।
ਗਲੈਡੋਲਸ ਹੈ, ਇਹਨਾਂ ਦੇ ਉੱਤੇ ਜਿਹੜੀ ਉਪਦਾਨ ਹੈਗਾ ਉਹ ਨੱਬੇ ਹਜ਼ਾਰ ਰੁਪਏ ਅਸੀਂ ਕੋਸਟ ਮਿੱਥੀ ਹੈ ਇੱਕ ਹੈਕਟੇਅਰ ਦੇ, ਅਤੇ ਪੰਤਾਲੀ ਹਜ਼ਾਰ ਰੁਪਏ ਉਹਨੂੰ ਅਸੀਂ ਉਪਦਾਨ ਦਿੰਦੇ ਹਾਂ। ਇਸ ਤਰ੍ਹਾਂ ਹੀ ਕੱਟ ਫਲਾਵਰ ਦੇ ਵਿੱਚ ਵੀ ਜੋ ਗੇਂਦਾ ਆ ਗਿਆ, ਗੁਲਾਬ ਆ ਗਿਆ, ਇਸ ਦੇ ਵਿੱਚ ਨੱਬੇ ਪੰਤਾਲੀ ਹਜ਼ਾਰ ਰੁਪਏ ਸਬਸਿਡੀ ਗਲੈਡੋਲਸ ਫਲਾਵਰ 'ਤੇ ਦਿੰਦੇ ਹਾਂ ਅਤੇ ਇਹ ਉਹ ਜਿਹੜੇ ਲੂਜ਼ ਫਲਾਵਰ ਹੈ ਉਹਦੇ ਸਬਸਿਡੀ ਜਿਹੜੀ ਹੈ ਬਾਰਾਂ ਹਜ਼ਾਰ ਰੁਪਏ ਪਰ ਹੈਕਟੇਅਰ ਦੇ ਤੌਰ ਤੋਂ ਅਸੀਂ ਫਿਫਟੀ ਪਰਸੈਂਟ ਉਹਦਾ ਉਪਦਾਨ ਦੇ ਰਕਮ ਤੌਰ 'ਤੇ ਕਿਸਾਨ ਨੂੰ ਕਿੱਤੇ ਵਾਸਤੇ ਮੁਹੱਈਆ ਕੀਤੀ ਜਾਂਦੀ ਹੈ, ਤਾਂ ਕਿ ਆਪਣਾ ਜਿਹੜਾ ਉਹ ਖੇਤੀ ਦਾ ਹੈਗਾ ਕਿਸਾਨੀਅਤ ਹੈ ਉਹਨੂੰ ਹੋਰ ਬੜਾਵਾ ਦੇ ਸਕੀਏ।
ਗਰਮੀ ਰੁੱਤ 'ਚ ਮੌਸਮੀ ਫੁੱਲ ਘਰ ਦੀ ਬਗੀਚੀ 'ਚ ਸਜਾਵਟ 'ਚ ਯੋਗਦਾਨ ਪਾਉਂਦੇ ਨੇ। ਜਗ੍ਹਾ ਦੀ ਸਹੀ ਤਿਆਰੀ ਤੇ ਸਹੀ ਫੁੱਲਾਂ ਦੀ ਚੋਣ ਕਰਕੇ ਫੁੱਲਾਂ ਦੀ ਚੰਗੀ ਖੇਤੀ ਕਰਕੇ ਮੁਨਾਫਾ ਕਮਾਇਆ ਜਾ ਸਕਦਾ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.